ਜਿਸ ਗੱਭਰੂ ਨੇ ਕਬੱਡੀ ਪਾਈ ਹੈ, ਮੁਹੰਮਦ ਦੀ ਰੇਡ ਤੇ ਜਗਰਾਜ ਸਿੰਘ ਰਾਜਾ ਪੱਧਰੀ ਵਾਲਾ। ਲਓ ਪੈਂਦੇ ਦੋ ਖਿਡਾਰੀਆਂ ਦੇ ਦਰਮਿਆਨ, ਧੌਲਾਂ ਤੇ ਧੱਫੇ, ਲੱਗਾ ਪਿਆ ਜ਼ੋਰ। ਕਬੱਡੀ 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 ਕਬੱਡੀ। ਲਓ ਉਮੀਦ ਮੁਹੰਮਦ ਹੇ, ਇੱਥੇ ਰੱਖ। ਵਾਹ ਓਏ ਗੱਭਰੂਆ।
ਬਾਬਾ ਜੀ ਗੁਰੂ ਨਾਨਕ ਦੀ ਇਸ ਧਰਤੀ ਦੇ ਉੱਤੇ ਆ ਕੇ ਪੂਰਾ ਨਜ਼ਾਰਾ ਲੈਂਦੇ ਹੋਏ ਔਰ ਪੂਰਾ ਆਓ ਦੇਖ ਝਕਾਨੀ, ਆਓ ਬੱਲੇ ਬੱਲੇ ਕਰਾਈ ਪਈ ਹੈ। ਨੰਬਰ ਹੋ ਗਿਆ ਰੇਡਰ ਦਾ, ਨੰਬਰ ਇਰਾਨ ਟੀਮ ਦੇ ਹਿੱਸੇ।
ਹਾਏ ਹਾਏ, ਔਰ ਗੱਭਰੂ ਬਹੁਤ ਐਕਸਟਰਾ ਪੁਆਇੰਟ ਜੋੜਦੇ ਨੇ।
ਜਾਫੀ ਮਾਰਦੇ ਪੱਟਾਂ ਤੇ ਥਾਪੀਆਂ। ਆਓ ਚੱਲਦਾ ਹੋਇਆ ਮੁਕਾਬਲਾ, ਵੱਜਦੀਆਂ ਧੌਲਾਂ, ਉਖੜਦੇ ਪੈਰ। ਕਬੱਡੀ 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 ਕਬੱਡੀ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਅਲੀ ਸਪਾਰੀ ਨੇ ਯਤਨ ਕੀਤਾ ਕਿ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਉਧਰ ਕਹਿੰਦੇ ਗ੍ਰੀਨ ਕਾਰਡ ਜਿਹੜਾ ਇਸ ਸਟਾਪਰ ਨੂੰ ਦਿਖਾਇਆ ਗਿਆ। ਸਾਲਪੁਰੀਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟਾਈਗਰ ਪੁੱਜੇ ਹੋਏ ਆ, ਤੇਂਦਰ ਸਿੰਘ ਜੀ ਪੱਡਾ ਸਾਹਿਬ, ਨਾਲ ਤੇਂਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ, ਮੇਜਰ ਸਿੰਘ ਜੀ ਕੋ ਸਾਹਿਬ। ਆਓ ਪੈਂਦਾ ਹੋਇਆ ਪੇਚਾ, ਲੱਗਦਾ ਜ਼ੋਰ, ਹਰਜੀ ਪਾਸੇ ਨਹੀਂ ਹੋ ਰਹੀ ਸੈ। ਆਓ ਵਾਹ ਵੇ ਗੱਭਰੂਆ, ਕਬੱਡੀ ਕਬੱਡੀ ਕਬੱਡੀ। ਇਹ ਆ ਬਰਸਾਲਪੁਰੀਆ ਅਮਰਤ ਲਾ ਤਕੜਾ ਜਫਾ।
ਜੀ।
ਨੂੰ ਰਹਿਣ ਦਿਓ ਭਾਜੀ, ਇੱਕ ਮੈਚ ਹੀ ਤਕਰੀਬਨ ਕਾਫੀ ਲੰਬਾ ਹੋ ਗਿਆ ਹੈ। ਮਿਹਰਬਾਨੀ ਕਰਿਓ ਜਰਾ, ਖਿਡਾਰੀਆਂ ਦਾ ਕਾਫੀ ਜ਼ੋਰ ਹੋ ਚੁੱਕਿਆ ਹੈ, ਹੁਣ ਕਬੱਡੀ ਰੁਕਣੀ ਨਹੀਂ ਚਾਹੀਦੀ। ਲਓ ਉਧਰਲੇ ਪਾਸੇ ਖਲੋ ਖਲੋ ਖਲੋ, ਹਲਕੀ ਜੀ ਤੂੰ ਤਕਰਾਰ ਹੋਈ ਹੈ, ਕੋਈ ਗੱਲ ਨਹੀਂ। ਆਏ ਹਾਏ, ਲਓ ਜੀ ਵਿੱਚ ਸਾਡੇ ਟੈਕਨੀਕਲ ਅਫੀਸ਼ੀਅਲ ਉਹਨਾਂ ਨੇ ਇਸ ਮਾਮਲੇ ਨੂੰ ਰਫਾ ਦਫਾ ਕੀਤਾ ਹੈ। ਹਲਕਾ ਜਿਹਾ ਜਿਹੜਾ ਨਾ ਜੀ ਇਹ ਇਹ ਮਾੜਾ ਜਿਹਾ ਜ਼ੋਰ ਜਮਾਈ ਹੁੰਦੀ ਹੈ, ਖੂਨ ਦੇ ਵਿੱਚ ਥੋੜੀ ਜਿਹੀ ਸਖਤੀ ਹੁੰਦੀ ਹੈ। ਲਓ ਆਪਸ ਦੇ ਵਿੱਚ ਖਿਡਾਰੀਆਂ ਦੀ ਜੋ ਥੋੜੀ ਜਿਹੀ ਤਲਖੀ ਹੋਈ ਹੈ, ਉਹਦੇ ਵਿੱਚ ਮੁਹੱਬਤ ਪਿਆਰ ਜੋ।
ਕਰਦਾ ਪਿਆ ਹੌਸਲਾ ਬੁਲੰਦ, ਸੀਨਾ ਚੌੜਾ ਜੱਟ ਦਾ, ਹੌਸਲਾ ਬੁਲੰਦ, ਸੀਨਾ ਚੌੜਾ ਜੱਟ ਦਾ, ਐਵੇਂ ਤੇ ਨਹੀਂ ਪਿੰਡ ਪਿੰਡ ਰੌਲਾ ਜੱਟ ਦਾ। ਜੱਟ ਰੇਡ ਤੇ, ਉਧਰੋਂ ਧੱਕਾ ਇਰਾਨੀ ਪਹਿਲਵਾਨ ਦਾ ਧੱਕਾ। ਇਹ ਪੁਆਇੰਟ ਨੰਬਰ ਰੇਡਰ ਦੇ ਖਾਤੇ, ਡਬਲ ਟੱਚ ਔਰ ਨੰਬਰ ਐਸਜੀਪੀ।
ਜਾਫੀ ਤਿਆਰ ਬਰ ਤਿਆਰ, ਕੌਣ ਬੱਲੇ ਬੱਲੇ ਕਰਾਵੇਗਾ? ਲਓ ਬਰਸਾਲਪੁਰੀ ਅਮਰਤ ਪੱਟੀ ਖੁੱਚ, ਲੱਗਦਾ ਜ਼ੋਰ ਕਿ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਜਿੱਤ ਦਾ ਜਸ਼ਨ ਮਨਾਈਏ, ਨਾ ਹਾਰੋਂ ਡਰੀਏ, ਮੰਦੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਟੱਕਰ ਸਿਰੇ ਦੀ ਹੈ, ਸੰਘਰਸ਼ ਚੱਲਦਾ ਹੋਇਆ ਤੇ ਫੈਸਲਾ ਹੋ ਜਾਣਾ ਵੀ ਲੱਗ ਗਿਆ ਜਫਾ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ, ਜਿਹਨੇ ਸਾਰਾ ਕੋਈ ਤੱਕਿਆ। ਇਹ ਆ ਅਮਰਤ ਬਰਸਾਲਪੁਰੀਆ, ਇੱਥੇ ਰੱਖ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ, ਇਹ ਰੁਤਬਾ ਮੂਸੇ ਵਾਲੇ।